ਬਹੁਤ ਬਹੁਤ ਧੰਨਵਾਦ। ਆਓ ਵੀ ਕੋਟ ਫੱਤੇ ਵਾਲੇ ਜਲਦੀ।
ਬਾਈ ਕੋਟ ਫੱਤੇ ਦੀ ਟੀਮ ਕਿੱਥੇ ਆ? ਤੁਹਾਨੂੰ ਆਵਾਜ਼ ਨਹੀਂ ਸੁਣਦੀ ਬਾਈ। ਕੋਟ ਫੱਤੇ ਨੂੰ ਬਹੁਤ ਆਵਾਜ਼ਾਂ ਮਾਰਤੀਆਂ ਅਸੀਂ ਤੇ ਨਹੀਂ, ਇਹਨੂੰ ਇਸ ਟੀਮ ਨੂੰ ਇੱਕ ਪ੍ਰਾਈਜ਼ ਦੇ ਕੇ ਅਸੀਂ ਟੂਰਨਾਮੈਂਟ ਸਮਾਪਤ ਕਰਨ ਲੱਗੇ ਆ। ਜੇ ਕੋਟ ਫੱਤਾ ਨਹੀਂ ਆਉਂਦੀ ਤਾਂ ਕੋਟ ਫੱਤੇ ਨੂੰ ਲਾਸਟ ਬੇਨਤੀ ਆ, ਇੱਕ ਟੀਮਾਂ ਧਿਆਨ ਦੇ ਦੇਣ ਦੋਨੇ ਵੀ ਕਿਸੇ ਨੂੰ ਕੋਈ ਹੋਲਡ ਨਹੀਂ ਦਿੱਤਾ ਜਾਣਾ। ਜਿਸ ਤਰ੍ਹਾਂ ਪ- ਰੈਫਰੀਆਂ ਨੇ ਪੁਆਇੰਟ ਦੇ ਤਾਂ ਉਸੇ ਤਰ੍ਹਾਂ ਹੀ ਹੋਊਗਾ। ਰੈਫਰੀ ਦੋ ਦੋ ਹੋ ਜਾਓ ਦੋਨੇ ਸਾਈਡਾਂ ਤੇ, ਇੱਕ ਲਾਈਨ ਤੇ ਇੱਕ ਨਾਲ ਇਹਨਾਂ ਦੇ।
ਦੇ ਨਾਲ
ਇੰਡੀਆ ਜੀ, ਇੱਕ ਮਿੰਟ ਦੋਗੇ?
ਇਹ ਟੀਮ ਸੱਦ ਰਹੀ ਹੈ, ਬਾਹਲੀ ਮਿਹਰਬਾਨੀ ਹੈ ਯਾਰ।
ਕੋਟ ਫੱਤੇ ਵਾਲੇ ਆਉਂਦੇ ਆ ਬਈ।
Jadu muktsar ਤਾਰੇ ਨਿਕਲ ਆਏ ਤਾਂ ਜਾ ਕੇ ਦੇਖ ਲੈ, ਟੀਮ ਨਹੀਂ ਆਈ। ਨਾਲ ਮੈਚ ਕਰਾਈਏ ਫਾਈਨਲ ਆਪਾਂ ਯਾਰ।
ਆਓ ਜੀ ਕੋਟ ਫੱਤੇ ਇੰਡੀਅਨ ਜੀ, ਇੱਕ ਮਿੰਟ ਬਾਈ ਜ਼ਰੂਰੀ ਨਾਲ ਸੰਜੋਗੀ ਸੱਜਣ, ਪਲੀਜ਼ ਦੋ ਮਿੰਟ।
ਨਾ ਕੰਮ ਮੁੱਕਦੇ ਬੰਦੇ ਦੇ। ਸਿਟੀ ਪਿੰਡ ਵਾਲੀ ਸਾਈਡ, ਪਿੰਡ ਵਾਲੀ ਸਾਈਡ, ਪਿੰਡ ਵਾਲੀ ਸਾਈਡ ਆ ਗਈ ਆ ਕੋਟ ਫੱਤੇ ਦੀ ਟੀਮ।
ਮੇਰੇ ਭਾਈ, ਛੇਤੀ ਤੋਂ ਛੇਤੀ ਸ਼ੱਕ ਲਾ ਲਓ ਆਪਦਾ ਤੁਸੀਂ।
ਆਓ ਜੀ ਜਲਦੀ ਨਾਲ ਬਾਬਾ ਨਿਰਮਲ ਜੀ, ਸਤਨਾਮ ਜੀ, ਤੁਸੀਂ ਬੋਲਣਾ ਫਾਈਨਲ, ਦੱਸੋ ਜੀ।
ਜਿਹੜੇ ਪਲੇਅਰ ਆ ਇਕੱਲੇ ਉਹੀ ਹੋਣ ਗਰਾਊਂਡ 'ਚ।
ਕੱਲੇ ਰੈਫਰੀ ਰਹਿਣਗੇ ਯਾਰ, ਕੱਲੇ ਰੈਫਰੀ। ਹੁਣ ਤਾਂ ਜਲਦੀ ਯਾਰ, ਇਹ ਗੱਲਾਂ ਚੰਗੀਆਂ ਨਹੀਂ, ਬਹੁਤ ਚਿਰ ਦੇ ਆਵਾਜ਼ਾਂ ਮਾਰੀ, ਨੰਬਰ ਉਹ ਦੇ ਹਿਸਾਬ ਨਾਲ ਦੇ ਦੂਗੇ ਹੁਣ।
ਮੁਕਤਸਰ ਹਲਕੇ ਦੀ ਸ਼ਾਨ ਭਿੰਦਰ ਸ਼ਰਮਾ ਜੀ ਦਾ ਬਹੁਤ ਬਹੁਤ ਧੰਨਵਾਦ।
ਪਿੰਦਰ ਸ਼ਰਮਾ ਜੀ, ਉਹਨਾਂ ਸਮੁੱਚੀ ਲੀਡਰਸ਼ਿਪ, ਕਾਂਗਰਸ ਦੀ ਸ਼ਾਨ, ਆਉਣ ਵਾਲਾ ਸਮਾਂ ਤੇਰੇ ਬਾਈ ਦਾ। ਹਾਂਜੀ।
ਆਓ ਜਲਦੀ ਨਾਲ ਕਰੀਏ ਯਾਰ ਸ਼ੁਰੂਆਤ ਬਾਈ ਬਣ ਕੇ। ਟਾਈਮ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ, ਟਾਈਮ ਬਹੁਤ ਹੋ ਗਿਆ। ਪਹਿਲੀ ਰੇਡ ਪਵਾ ਦੇ ਯਾਰ।
ਆਪਣਾ ਸਫਲ ਹੋ ਗਿਆ। ਉਧਰ ਅਸੀਂ ਮੈਂ ਪੱਪੂ ਮਿਸਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਬਾਈ।
ਬਾਬੂ ਰਾਮ ਸ਼ਰਮਾ ਜੀ ਦੇ ਨਾਲ ਰਾਹੁਲ ਭਰਾ ਸਾਡਾ ਸ਼ਰਮਾ ਕੈਨੇਡਾ ਦੇ ਵਿੱਚ ਬੈਠਾ। ਇਹ ਵੀਰ ਨੇ ਪੈ ਗਈ ਤੂੰ ਚੱਕ ਸਰਤ ਕਰ ਮੁੰਡੇ ਦੀ।
ਆਓ ਕਹਿੰਦੇ ਪਹਿਲੀ ਰੇਡ ਮੇਰੇ ਮਿੱਤਰੋ ਫਾਈਨਲ ਮੁਕਾਬਲੇ ਦੀ, ਬੱਲੇ ਬੱਲੇ, ਇੱਕ ਵਾਰੀ ਪੱਤੀਆਂ ਬਚੀ। ਮੇਰੇ ਕੋਲ ਕੀ ਲੈਣਾ ਹੈ ਬਾਈ? ਆ ਸਾਈਡ ਤੇ ਬਾਈ ਯਾਰ।
ਯਾਰ ਬਾਈ, ਉਹ ਆਪਾਂ ਨੂੰ ਦੱਸਣ ਆਇਆ।
ਪਰਮਾਤਮਾ ਰੱਖੇ, ਆਉਂਦੇ ਸਾਲ ਆਪਾਂ ਵਧੀਆ ਲੇਟਾਂ ਦਾ ਪ੍ਰਬੰਧ ਕਰਿਆ ਕਰੀਏ। ਵੀਰ ਬਣ ਕੇ ਜਿਹੜੇ ਪਰਲੇ ਪਾਸੇ ਨਾ ਥੋੜਾ ਸਾਈਡ ਤੇ ਵੀ ਬਣ ਕੇ ਲਓ ਸਾਹਮਣੇ।
ਆਓ ਸਾਹਮਣੇ ਆ ਦੋ ਰੇਡਾਂ ਦੇ ਜਿਹੜਾ ਮੁੰਡਾ ਰੇਡਾਂ ਪਾਊਗਾ, ਆਓ ਸਾਹਮਣੇ ਦਾ ਦੋ ਰੇਡਾਂ ਦੇ ਜੱਫੇ ਹੋ ਗਏ ਤੇ ਆਓ ਸਾਹਮਣੇ ਜੇ ਦੋ ਸਫਰ ਪਾਉਂਦਾ ਪੰਜ ਸੌ ਦਿੱਤਾ ਜਾਣਾ। ਰਾਹੁਲ ਕੈਨੇਡਾ ਵਿੱਚ ਭਰਾ ਸਾਡਾ, ਆਓ ਸਾਹਮਣੇ ਨਾਲ ਬਾਬੂ ਰਾਮ ਜੀ ਸ਼ਰਮਾ ਤੇ ਨਾਲ ਟਿੰਕ ਆਓ ਸਾਹਮਣੇ ਟਿੰਕੂ ਸ਼ਰਮਾ ਸਾਡਾ ਵੱਡਾ ਬਾਈ ਆ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਓਏ ਸ਼ੰਟੀ ਦੀ ਰੇਡ ਪੈ ਗਈ ਆ।
ਆਓ ਮੁੰਡਾ ਛੰਟੀ, ਆਓ ਪੁਆਇੰਟ ਧਾਰ ਕੇ ਭਜਾ ਪਾਉਂਦੇ ਸੀ ਕਬੱਡੀ, ਰੂਪ ਧਾਰ ਕੇ ਭਜਾ ਦਾ।
ਹਾਂ, ਦੂਜੀ ਪੰਜ ਸੌ ਦੀ, ਦੂਜੀ ਪੰਜ ਸੌ ਦੀ। ਆਓ ਸਾਹਮਣੇ ਮੇਰੇ ਉਧਰੋਂ ਦੂਜੀ ਪੰਜ ਸੌ ਦੀ ਜੇ ਸਫਰ ਪੈ ਗਈ, ਜੇ ਜੱਫਾ ਲੱਗਾ ਪੰਜ ਸੌ ਉਹ ਦਿੱਤਾ ਜਾਣਾ। ਆਓ ਸਾਹਮਣੇ ਪੰਜ ਸੌ ਦੀ, ਆਓ ਪੈ ਗਈ ਰੇਡ ਸਫਰ, ਆਓ ਰੇਡਾਂ ਦੇ ਆ ਮੁੰਡੇ ਨੂੰ ਸ਼ੰਤੀ ਨਾਲ ਆ, ਇਹਦੀਆਂ ਰੇਡਾਂ ਦੇ ਪੰਜ ਸੌ ਕਰਦੇ ਜੇ ਸਫਰ ਪਾਉਂਦਾ, ਜੇ ਸਫਰ ਦੋ ਰੇਡਾਂ ਪਾਉਂਦਾ। ਆਹ ਰੇਟ ਤੇ ਵੀ ਪੰਜ ਸੌ ਆ, ਆਹ ਰੇਟ ਤੇ ਵੀ ਪੰਜ ਸੌ ਆ ਸਤਨਾਮ।
ਆਹ ਰੇਟ ਤੇ ਵੀ ਪੰਜ ਸੌ ਆ ਪੁਆਇੰਟ।
ਮਾਨ ਆਓ ਸਾਹਮਣੇ ਕੀਤੇ ਆ ਪਲੇਅਰਾਂ ਦੇ ਨਾਲ ਬਾਬੂ ਰਾਮ ਜੀ ਸ਼ਰਮਾ, ਬਹੁਤ ਵੱਡਾ ਧੰਨਵਾਦ ਹੈ। ਰਾਹੁਲ ਕੈਨੇਡਾ ਵਿੱਚ ਬੈਠਾ ਸ਼ਰਮਾ ਸਾਡਾ ਬਾਈ, ਵੱਡੇ ਮਾਨ ਸਨਮਾਨ। ਓਏ ਦੇਖ, ਓਏ ਦੇਖ ਸਤਨਾਮ, ਓਏ ਬੱਲੇ ਬੱਲੇ ਬੱਲੇ, ਓਏ ਬੱਲੇ ਬੱਲੇ, ਭੱਜ ਭੱਜ ਭੱਜ, ਵਾਹ ਏ ਗੱਭਰੂਆ।
ਦੋਨੇ ਪਾਸੇ ਜਿੰਨੇ ਲਾਉਣਗੇ ਜਾਫੀ ਬਾਈ ਸਾਡੇ ਗੁਰਨਾਮ ਤੇ ਨਾਲ ਸਾਡੇ ਜੋਗਿੰਦਰ, ਸਵਰਗਵਾਸੀ ਜੋਗਿੰਦਰ ਸਿੰਘ ਜੀ, ਉਹਨਾਂ ਦੇ ਪਰਿਵਾਰ ਵੱਲੋਂ ਜਿੰਨੇ ਵੀ ਦੋਨੇ ਪਾਸੇ ਜੱਫੇ ਲੱਗਣਗੇ, ਹਰ ਜੱਫੇ ਦੇ ਸੌ ਸੌ ਦੇ ਮਾਨ ਹੋਣਗੇ। ਉਹ ਦੇਖੋ, ਬੱਲੇ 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 ਬੱਲੇ, ਇੱਥੇ ਰੱਖ।
ਹਾਂ, ਇੱਕ ਸੌ ਮਈਆਂ ਵਾਲੇ ਤੇ ਪੰਜ ਸੌ ਸੰਦੀਪ ਦਾ ਬਾਕੀ ਦੇਣਾ ਹੋਵੇ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਵੀ ਨੋਟਾਂ ਤੋਂ ਮਹਿੰਗੀ ਜਿੰਦ ਜਾਨ ਆਪਾਂ ਤੇਰੇ ਤੋਂ ਵਾਰਾਂਗੇ। ਆਓ ਸਾਹਮਣੇ ਲੈ ਵੀ ਸੰਦੀਪ, ਤੇਰਾ ਪੰਜ ਸੌ ਰੁਪਇਆ ਅਰਮਾਨ ਨੂੰ ਦੇਤਾ ਸੀ, ਠੀਕ ਹੈ ਜੀ, ਅਰਮਾਨ ਲੈ ਗਿਆ। ਬਹੁਤ ਵੱਡਾ ਧੰਨਵਾਦ ਧੰਨਵਾਦ ਹੈ। ਜਿਵੇਂ ਜਿਵੇਂ ਬੋਲਦੇ ਆ ਉਵੇਂ ਉਵੇਂ ਪੈਸੇ ਵੀ ਵੰਡੀ ਜਾਂਦੇ ਆ।
ਆਹ ਬੱਲੇ ਬੱਲੇ, ਜਿੱਤਣ ਦਾ ਮੁੱਲ ਕੌਡੀ ਪੈਂਦਾ, ਹਾਰਨ ਦਾ ਮੁੱਲ ਹੀਰਾ। ਆਹ ਜਿੱਤਣ ਜਿੱਤਣ, ਆਹ ਪੰਜ ਸੌ ਰੁਪਿਆ ਲੈ ਵੀ ਜਾਫੀ ਜਿੰਨੇ ਜੱਫੇ ਲਾਉਣਗੇ ਭਾਈ ਗੁਰਰਾਮ ਸਿੰਘ ਤੇ ਸਵਰਗਵਾਸੀ ਜੋਗਿੰਦਰ ਸਿੰਘ ਦੇ ਪਰਿਵਾਰ ਵੱਲੋਂ, ਉਹਨੇ ਸੌ ਸੌ ਦੇ ਮਾਨ ਹੋਣਗੇ।
ਆਓ ਦੇਖਦੇ ਆ ਉਧਰ ਗੁਰਨਾਮ ਬਾਈ ਦਾ ਵੀ ਨੋਟਾਂ ਤੋਂ ਮਹਿੰਗੀ। ਆਓ ਸਾਹਮਣੇ ਬਰਖਾ ਕਰਤੀ ਗੁਰਨਾਮ ਬਾਈ ਸਾਡੇ ਪੰਜਾਬ ਦੇ ਨੇ। ਗੁਰਨਾਮ ਬਾਈ ਦਾ ਕਿਤੇ ਦੇਣ ਨਹੀਂ ਦੇ ਸਕਦੇ। ਓਏ ਬੱਲੇ, ਓਏ ਪੰਜ ਸੌ ਫੇਰ, ਪੰਜ ਸੌ ਫੇਰ, ਪੰਜ ਸੌ ਫੇਰ। ਲੈ ਵੀ ਅਰਮਾਨ ਆਇਆ, ਪੰਜ ਸੌ ਹੋਰ ਰਹਿ ਗਿਆ। ਆਓ ਸਾਹਮਣੇ ਇੱਕ ਪੰਜ ਸੌ ਹੋਰ ਦੇ ਦਿਓ ਜੀ, ਦੋ ਰੇਡਾਂ ਦੇ ਪੰਜ ਸੌ ਲੱਗੇ ਆ। ਹਜ਼ਾਰ ਰੁਪਇਆ ਪਹੁੰਚਦਾ ਗਿਆ ਸੰਦੀਪ ਤੇਰਾ ਤੇ ਪੰਜ ਸੌ ਹੈਪੀ ਦਾ, ਮਈਆਂ ਦਾ ਪਹੁੰਚਦਾ ਕਰ ਦਿੱਤਾ ਸੀ। ਰੇਡ ਪੈਂਦੀ ਹੈ, ਚਾਰ ਜਾਫੀ ਤਿਆਰ ਹੈ।
ਆਹ ਬੱਲੇ ਬੱਲੇ, ਚਾਰ ਚਾਰ ਡਬਲ ਟੱਚ। ਆਹ ਚੂੜ ਚੱਕੀ ਆ ਪੱਪੂ ਤੇ ਗੋਗੋ ਸੀ ਉੜਕੀ ਦਾ, ਚੂੜ ਬੱਬੂ ਸੀ ਪੜਾਰੇ ਦਾ, ਇਹ ਜਾਫੀ ਤੇ ਇੱਕ ਦਾਤ ਕਾਲੇ ਦਾ।
ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਮਣੀ ਆ ਸਾਡਾ ਬਾਈ ਪੰਚਾਇਤ ਮੈਂਬਰ। ਆਓ ਸਾਹਮਣੇ ਵੱਡੇ ਮਾਣ ਜੋੜਨ ਦੇ ਲਈ ਕੀਤੇ ਆ, ਵੱਡੇ ਮਾਣ ਉਹ ਇੰਦੇ ਇੰਦੇ ਲਈ ਕੀਤੇ ਆ। ਆਓ ਸਾਹਮਣੇ ਖੇਡ ਦੇ ਮੈਦਾਨ ਵਿੱਚ ਗੱਲਾਂ ਲੱਗੀਆਂ ਪਈਆਂ ਨੇ ਟਿਕਾਣੇ। ਚੋਟੀ ਦਾ ਮੈਚ ਜਿਹੜਾ ਕਹਿੰਦੇ ਖੇਡਿਆ ਜਾ ਰਿਹਾ, ਇਹ ਫਾਈਨਲ ਆ, ਇਹ ਫਾਈਨਲ ਆ। ਮਣੀ ਆ ਪੰਚਾਇਤ ਮੈਂਬਰ, ਬਹੁਤ ਵੱਡਾ ਧੰਨਵਾਦ ਬਾਈ। ਕਿੱਥੇ ਇੱਕ ਵਾਰੀ ਮਿਲ ਲਓ ਮੈਨੂੰ ਬਹੁਤ।
ਇਹ ਸਾਰੇ ਭਰਾ ਨੇ ਆਪਣੇ ਸਵੇਰ ਤੋਂ ਲੈ ਕੇ ਭਰਾਵਾਂ ਦੇ ਅਸੀਂ ਨਾਮ ਬੋਲੀ ਜਾ ਰਹੇ ਹਾਂ, ਕਿਉਂਕਿ ਭਰਾ ਸਾਡੇ ਇਹ ਕਬੱਡੀ ਨਾਲ ਜੁੜਿਆ ਪਿਆਰ ਹੈ, ਇਹ ਕਬੱਡੀ ਨਾਲ ਜੁੜੇ ਪਰਿਵਾਰ ਹੈ। ਇਹਨਾਂ ਦਾ ਨਾਮ ਬੋਲਣਾ ਜ਼ਰੂਰੀ ਹੈ, ਲੀਡਰਾਂ ਦਾ ਨਾਮ ਬੋਲਣਾ ਜ਼ਰੂਰੀ ਹੈ। ਆਹ ਬੱਲੇ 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 ਬੱਲੇ, ਨਹੀਂ ਹਿੱਸਾ ਤੇਰੀਆ, ਇੱਥੇ ਰੱਖ, ਇੱਥੇ ਰੱਖ। ਹਵਾ।
ਗੱਭਰੂ ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਨੂੰ ਕਦੇ ਨਹੀਂ ਨਸੀਬ ਹੋ ਦਿੰਦੇ ਦੇਖੇ ਅੱਜ ਬੁਲਟਾਂ ਤੇ ਗੇੜੇ ਮੈਂ ਸਾਈਕਲ ਜਿਨ੍ਹਾਂ ਨੂੰ ਕਦੇ ਨਹੀਂ ਨਸੀਬ ਹੋਏ, ਉਹ ਦਿੰਦੇ ਦੇਖੇ ਬੁਲਟਾਂ ਤੇ ਗੇੜੇ ਮੈਂ। ਉਹ ਜਿਹੜੇ ਦਿੱਲੀ ਜਾਣ ਨੂੰ ਤਰਸਦੇ ਸੀ, ਲਵਾਤੇ ਉਹਨਾਂ ਦੇ ਕੈਨੇਡਾ ਦੇ ਟੂਰ ਤੋਂ ਸੜਕੇ ਜਾਵਾਂ ਕਬੱਡੀਏ ਤੇਰੇ।
ਓਏ ਸੋਹਣਿਆ।
ਇੰਡੀਆ ਦਾ ਤੇਰੀ ਬਹੁਤ ਮਾੜੀ ਗੱਲ ਹੈ, ਸ਼ੇਰ ਕੱਟਣਾ ਨਾ ਗੱਲ ਕੱਟਣੀ ਥੋੜਾ ਜਿਹਾ ਕੱਟਣੀ।
ਆਓ ਸਾਹਮਣੇ ਮੈਚ ਸਮਾਪਤ ਹੋ ਗਿਆ ਸੀ,
ਮੈਚ ਸਮਾਪਤ ਹੋਇਆ ਸੀ, ਬੋਲੀ ਤਾਂ ਮੈਂ ਜਾਂਦਾ ਸੀ।
ਮੈਚ ਸਮਾਪਤ ਹੋ ਗਿਆ ਸੀ।
ਮੈਚ ਸਮਾਪਤ, ਜਿੱਤਣ ਵਾਲੀ ਟੀਮ ਹਰੀਕੇ ਕਲਾਂ, ਹਰੀਕੇ ਕਲਾਂ ਫਸਟ, ਕੋਟ ਫੱਤਾ ਸੈਕਿੰਡ। ਜੇ ਜਾਫੀਆਂ ਹਲੋ, ਜੇ ਜਾਫੀਆਂ ਨੇ ਜੱਫੇ ਲਾਏ ਸੀ ਗੋਰੇ ਅਹ, ਜੱਸੇ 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 ਹਰੀਕੇ।